ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਦਰ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਪਿਆਰਿਓ, ਅੱਜ ਦੀ ਆਪਣੀ ਕਲਾਸ ਭਗਤ ਕਬੀਰ ਸਾਹਿਬ ਵੱਲੋਂ ਹੈ, ਜਿਹੜੇ ਆਪਣੇ ਸਮੇਂ ਦੇ ਵਿੱਚ ਨਿਰੰਕਾਰੀ ਦਰ ਦੇ ਪ੍ਰਤੀਨਿਧ, ਜਿਨ੍ਹਾਂ ਨੇ ਡੰਕੇ ਦੀ ਚੋਟ ਤੇ ਆਦਿ ਸੱਚ ਦਾ ਪ੍ਰਚਾਰ ਪ੍ਰਸਾਰ ਕੀਤਾ, ਹਰ ਥਾਂ ਜਾ ਕੇ ਆਪਣਾ ਪੱਖ ਰੱਖਿਆ। ਖਾਸ ਕਰਕੇ ਉਦੋਂ ਦੇ ਜੋ ਧਰਮ ਦੇ ਖੇਤਰ ਵਿੱਚ ਕਾਬਜ਼ ਲੋਕ ਸਨ, ਉਹਨਾਂ ਨਾਲ ਡਿਬੇਟਾਂ ਕੀਤੀਆਂ, ਗੋਸ਼ਟੀਆਂ ਕੀਤੀਆਂ ਤੇ ਹਰ ਥਾਂ ਤੇ ਜਿਹੜਾ ਸੱਚ ਆ ਇਹ ਬੜਾ ਸਪਸ਼ਟ ਹੁੰਦਾ, ਨਿਰਮਲ ਹੁੰਦਾ, ਸਹਿਜ ਹੁੰਦਾ। ਉਸ ਸੱਚ ਨੂੰ, ਉਸ ਸਹਿਜਤਾ ਨੂੰ, ਉਸ ਨਿਰਮਲਤਾ ਨੂੰ ਸੰਸਾਰ ਦੇ ਸਾਹਮਣੇ ਲਿਆਂਦਾ।
ਕਬੀਰ ਸਾਹਿਬ ਜੋ ਕਾਬਜ ਲੋਕ ਨੇ, ਜਿਹੜੇ ਉਸ ਟਾਈਮ ਦੇ ਬ੍ਰਾਹਮਣ ਨੇ, ਬਹੁਤ ਲੋਕ ਐਸੇ ਨੇ ਜਿਹੜੇ ਗੁਰੂ ਕੇ ਪਿਆਰੇ ਨੇ, ਨਿਰੰਕਾਰ ਦੇ ਪਿਆਰੇ ਹੈ, ਹੱਕ ਦੀ, ਸੱਚ ਦੀ, ਇੱਕ ਦੀ ਗੱਲ ਕਰਨ ਵਾਲੇ ਹੈ, ਦੁਨੀਆ ਦੇ ਵਿੱਚ ਉਸ ਇੱਕ ਦਾ ਪ੍ਰਚਾਰ ਪ੍ਰਸਾਰ ਕਰਨ ਵਾਲੇ ਹੈ, ਵਿਸ਼ਵ ਨੂੰ ਇੱਕ ਕੁਟੁੰਬ ਜਾਣਨ ਵਾਲੇ ਹੈ, ਕਣ ਕਣ ਦੇ ਵਿੱਚ ਭਗਵਾਨ ਨੂੰ ਵੇਖਣ ਵਾਲੇ ਹੈ। ਪਰ ਹਰ ਧਰਮ ਦੇ ਹਰ ਖੇਤਰ ਦੇ ਵਿੱਚ ਉਹਨਾਂ ਚੀਜ਼ਾਂ ਦਾ ਲਾਹਾ ਲੈਣ ਵਾਲੇ ਜਿਵੇਂ ਲੋਕ ਸਾਹਮਣੇ ਆ ਜਾਂਦੇ ਆ, ਮੂਹਰੇ ਆ ਜਾਂਦੇ ਆ, ਤੇ ਉਹ ਕਾਬਜ ਹੋ ਕੇ ਫਿਰ ਮਾਣਾਈਆਂ ਕਰਦੇ ਆ। ਉਸ ਤਰ੍ਹਾਂ ਦੇ ਲੋਕਾਂ ਨਾਲ ਜਦੋਂ ਵਾਹ ਪੈਂਦਾ ਕਬੀਰ ਸਾਹਿਬ ਦਾ, ਤਾਂ ਬੜੀ ਨਿਡਰਤਾ ਨਾਲ, ਚੜ੍ਹਦੀ ਕਲਾ ਨਾਲ ਕਬੀਰ ਸਾਹਿਬ ਆਪਣਾ ਪੱਖ ਰੱਖਦੇ ਆ। ਤੇ ਉਹੀ ਬਾਣੀ ਅੱਜ ਅਸੀਂ ਸੁਣ ਰਹੇ ਹਾਂ, ਪੜ੍ਹ ਰਹੇ ਹਾਂ। ਆਓ ਪਿਆਰਿਓ, ਕਬੀਰ ਸਾਹਿਬ ਗੱਲ ਕਰ ਰਹੇ ਆ ਬ੍ਰਾਹਮਣ ਨਾਲ। ਆਸਾ ਭਗਤ ਕਬੀਰ ਜੀ, ਆਸਾ ਹਮ ਘਰ ਸੂਤ ਤਨਹਿ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜ੍ਹੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਜਿਹੜਾ ਬਾਹਰੀ ਚਿੰਨ੍ਹਾਂ ਵਾਲਾ ਚੱਕਰ ਹੈ ਨਾ, ਹਰ ਖੇਤਰ ਦੇ ਵਿੱਚ ਹੈ, ਤੇ ਬਾਹਰੀ ਤੌਰ ਤੇ ਜਿਹੜੇ ਚਿੰਨ੍ਹ ਹੁੰਦੇ ਇਹਨਾਂ ਦੇ ਇੱਕ ਆਪਣੇ ਪ੍ਰਭਾਵ, ਆਪਣਾ ਇੱਕ ਸਿਸਟਮ ਹੁੰਦਾ, ਆਪਣੇ ਇੱਕ ਇਸ਼ਾਰੇ ਹੁੰਦੇ ਨੇ ਜਿਹੜੇ ਅੰਦਰੂਨੀ ਸ਼ਕਤੀਆਂ ਨੂੰ ਸੇਧਿਤ ਹੁੰਦੇ ਨੇ, ਜਿਨ੍ਹਾਂ ਨੂੰ ਵੇਖ ਕੇ ਸਾਨੂੰ ਕੁਝ ਸਮਝ ਆਉਂਦੀ ਹੈ, ਸਾਡੇ ਅੰਦਰ ਗਿਆਨ ਪੈਦਾ ਹੁੰਦਾ। ਪਰ ਜਦੋਂ ਕੋਈ ਇਕੱਲਾ ਬਾਹਰੀ ਤੌਰ 'ਤੇ ਵਰਤਣਾ ਸ਼ੁਰੂ ਕਰਦੇ ਤੇ ਉਹੀ ਚੀਜ਼ਾਂ ਜਿਨ੍ਹਾਂ ਦਾ ਬੜਾ ਮੁੱਲ ਹੁੰਦਾ ਤੇ ਉਹ ਪਖੰਡ ਬਣ ਕੇ ਰਹਿ ਜਾਂਦੀਆਂ। ਤੇ ਉਦੋਂ ਇਹੀ ਹੋ ਰਿਹਾ ਸੀ ਕਿ ਜਿਹੜਾ ਜਨੇਊ ਧਾਰੀ ਸੀ ਉਹ ਆਪਦੇ ਆਪ ਨੂੰ ਇੰਨਾ ਜ਼ਿਆਦਾ ਉੱਚਾ ਤੇ ਇੰਨਾ ਵੱਖਰਾ ਮੰਨਦਾ ਸੀ ਦੁਨੀਆ ਨਾਲੋਂ ਕਿ ਅੱਧੀ ਦੁਨੀਆ ਉਹਨੇ ਵਰਨਾਂ ਦੇ ਨਾਂ ਤੇ ਆਪਣੇ ਤੋਂ ਦੂਰ ਕੀਤੀ ਹੋਈ ਸੀ। ਕੋਈ ਨੇੜ ਦੀ ਨਾ ਲੰਘ ਜੇ, ਕੋਈ ਭਿੱਟ ਨਾ ਜਾਵੇ, ਕੋਈ ਮੱਥੇ ਨਾ ਲੱਗ ਜੇ, ਕਿਸੇ ਦਾ ਪਰਛਾਵਾਂ ਨਾ ਪੈ ਜੇ। ਇਹਨਾਂ ਗੱਲਾਂ ਕਾਰਨ ਆਪਦੇ ਆਪ ਨੂੰ ਬਹੁਤ ਉੱਚਾ ਤੇ ਹਰ ਵੇਲੇ ਗੜਾ ਉੱਚਾ ਚੱਕ ਕੇ ਤਣ ਕੇ ਤੁਰਨਾ, ਤਣ ਕੇ ਰਹਿਣਾ, ਬੰਦੇ ਨੂੰ ਬੰਦਾ ਨਾ ਜਾਣਨਾ। ਆਮ ਜਨਤਾ ਜਿਹੜੀ ਹੁੰਦੀ ਆ ਉਹ ਉਵੇਂ ਪ੍ਰਵਾਨ ਕਰ ਲੈਂਦੀ ਹੈ, ਪਰ ਜਦੋਂ ਇਹੋ ਜਿਹੇ ਸਮੇਂ ਆਉਂਦੇ ਆ, ਇਹੋ ਜਿਹੇ ਝੱਖੜ ਝੁੱਲਦੇ ਆ, ਤਾਂ ਮਾਲਕ ਪਾਰ ਬ੍ਰਹਮ ਕਰਤਾ ਗੋਬਿੰਦ ਫਿਰ ਐਸੇ ਸੂਰਮਿਆਂ ਨੂੰ ਭੇਜਦਾ ਜਿਹੜੇ ਉਹ ਕੜ ਨੂੰ ਤੋੜਦੇ ਆ। ਕੱਲੀ ਬਾਹਰੀ ਸਿਸਟਮ ਦੇ ਸਿਰ ਤੇ ਜਿਹੜਾ ਚਲਾਇਆ ਜਾ ਰਿਹਾ ਮਾਇਆ ਜਾਲ ਹੁੰਦਾ, ਉਹਨੂੰ ਵਿੰਨਣ ਲਈ ਅਸਤਰ ਭੇਜਦੇ ਆ। ਇਸੇ ਤਰ੍ਹਾਂ ਕਬੀਰ ਸਾਹਿਬ ਨੇ ਕੀਤਾ। ਉਹਨਾਂ ਕਾਬਜ ਹੋਏ ਲੋਕਾਂ ਨਾਲ ਗੋਸ਼ਟੀਆਂ ਕੀਤੀਆਂ। ਕਹਿੰਦੇ ਪੰਡਤ, ਐ ਬ੍ਰਾਹਮਣ, ਤੂੰ ਜਨੇਊ ਧਾਰਨ ਕਰਕੇ ਆਪਣੇ ਆਪ ਨੂੰ ਉੱਚਾ ਮੰਨੀ ਬੈਠਾ ਹੈ, ਤੂੰ ਜਨੇਊ ਨੂੰ ਹੀ ਭਗਵਾਨ ਮੰਨੀ ਬੈਠਾ ਹੈ। ਇਹ ਜਿਹੜੇ ਜਨੇਊ ਕਰਕੇ ਤੂੰ ਇੰਨਾ ਜ਼ਿਆਦਾ ਭੁੜਕਦਾ ਹੈ, ਆਪਦੇ ਆਪ ਨੂੰ ਸੱਚਾ ਸੁੱਚਾ ਕਹਿਣਾ ਹੈ, ਆਪਦੇ ਆਪ ਨੂੰ ਉੱਤਮ ਕਹਿਣਾ ਹੈ, ਆਪਦੇ ਆਪ ਨੂੰ ਤੂੰ ਨਾਰਾਇਣ ਦੇ ਸਿਰ ਤੋਂ ਪੈਦਾ ਹੋਇਆ ਵਾ ਕਹਿਣਾ, ਸਾਨੂੰ ਪੈਰਾਂ ਚੋਂ ਪੈਦਾ ਹੋਏ ਕਹਿਣਾ ਹੈ, ਜਿਹੜੇ ਸੂਤ ਦਾ ਕਰਕੇ ਤੂੰ ਇੰਨਾ ਜ਼ਿਆਦਾ ਕੁਝ ਕਰਦਾ ਹੈ, ਹਮ ਘਰ ਸੂਤ ਤਣੈ ਨਿਤ ਤਾਣਾ, ਤੇਰੇ ਤਾਂ ਚਾਰ ਧਾਗੇ ਇਕੱਠੇ ਕਰਕੇ ਪਏ ਆ, ਸਾਡੇ ਘਰਾਂ 'ਚ ਤਾਂ ਇਹੀ ਤਾਣਾ ਤਣਿਆ ਜਾਂਦਾ ਹੈ। ਕੰਠ ਜਨੇਊ ਤੁਮਾਰੇ, ਜਿਹੜੇ ਧਾਗਿਆਂ ਦਾ ਜਨੇਊ ਬਣਾਉਂਦੇ ਹੋ ਉਹ ਸਾਥੋਂ ਹੀ ਆਉਂਦਾ, ਅਸੀਂ ਹੀ ਬੁਣਦੇ ਆ। ਜਿਨ੍ਹਾਂ ਨੂੰ ਨੀਚ ਕਹਿੰਦੇ ਹੋ ਉਹੀ ਬੀਜਦੇ ਆ, ਉਹੀ ਵਾਹੁੰਦੇ ਆ, ਉਹੀ ਪੈਦਾ ਕਰਦੇ ਆ। ਸਾਥੋਂ ਦੂਰ ਦੂਰ ਭੱਜਦੇ ਹੋ, ਸਾਡੇ ਹੱਥਾਂ ਨਹੀਂ ਇਹ ਬਣਦਾ। ਜਿਹੜਾ ਤੇਰੇ ਗਲ 'ਚ ਆ ਨਾ, ਜਿਹਦਾ ਕਰਕੇ ਤੂੰ ਪਾਇਆ, ਜਿਹਦਾ ਕਰਕੇ ਆਪਦੇ ਆਪ ਨੂੰ ਉੱਤਮ ਕਹਿਣਾ, ਆ ਜਾ ਉਹਦੇ ਬਾਰੇ ਗੱਲ ਕਰ ਲਈਏ। ਹਮ ਘਰ ਸੂਤ ਤਨਹਿ ਨਿਤ ਤਾਣਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜ੍ਹੋ ਗਾਇਤਰੀ, ਤੂੰ ਕੁਝ ਮੰਤਰ ਜੰਤਰ ਰੱਖੇ ਹੋਏ ਆ, ਤੂੰ ਉਹ ਪੜ੍ਹਦਾ ਏ ਜਨੇਊ ਪਾ ਕੇ। ਗੋਬਿੰਦ ਹਿਰਦੈ ਹਮਾਰੇ, ਜਿਹੜੇ ਗੋਬਿੰਦ ਨੂੰ ਪਾਉਣ ਖਾਤਰ ਤੂੰ ਇਹ ਕਰਦਾ ਸਾਰਾ ਕੁਛ, ਆ ਤੈਨੂੰ ਦਿਖਾਈਏ, ਆ ਤੈਨੂੰ ਦੱਸੀਏ, ਉਹ ਗੋਬਿੰਦ ਸਾਡੇ ਹਿਰਦੇ 'ਚ ਵਸਦਾ, ਉਹ ਹਰਜੀ ਸਾਡੇ ਹਿਰਦੇ 'ਚ ਵਸਦਾ। ਤੂੰ ਉਹਦੀ ਖਾਤਰ ਬਾਹਰੀ ਤਾਣੇ ਬਾਣੇ ਬੁਣਦਾ, ਬਾਹਰੀ ਮੰਤਰ ਜੰਤਰ ਪੜ੍ਹਦਾ, ਸਾਡੇ ਉਹ ਨਾਲ ਬੈਠਾ, ਸਾਡੇ ਅੰਦਰ ਬੈਠਾ। ਤੁਮ ਤੋ ਵੇਦ ਪੜ੍ਹੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਵਸਹਿ ਗੋਬਿੰਦਾ। ਕਹਿੰਦੇ ਹੇ ਬ੍ਰਾਹਮਣ, ਪ੍ਰਭੂ ਜੀ, ਗੋਬਿੰਦ ਜੀ, ਕੇਸ਼ਵ ਜੀ, ਮਾਧਵ ਜੀ, ਪ੍ਰਭ ਜੀ ਮੇਰੀ ਤਾਂ ਜੀਭ ਉੱਤੇ, ਮੇਰੀਆਂ ਅੱਖਾਂ ਵਿੱਚ ਤੇ ਮੇਰੇ ਦਿਲ ਵਿੱਚ ਵਸਦੇ ਆ। ਮਾਲਕ ਮੇਰੇ ਹਰ ਵੇਲੇ ਅੰਗ ਸੰਗ ਹੈ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਬਸੈ ਗੋਬਿੰਦਾ। ਜਮ ਦੁਆਰ ਜਬ ਪੂਛਸ ਬਬਰੇ, ਤਬ ਕਿਆ ਕਹਿਸ ਮੁਕੰਦਾ।
ਕਹਿੰਦੇ ਜਦੋਂ ਜਾਣਾ ਨਾ, ਇੱਕ ਸਿਸਟਮ ਹੈ, ਇਹ ਗੱਲ ਨੂੰ ਅਸੀਂ ਵੀ ਸਮਝਣਾ ਕਿ ਕਰਤੇ ਪੁਰਖ ਦੇ ਬਣਾਏ ਵੇ ਨਿਯਮ ਹੈ, ਜਿਹਨੂੰ ਹੁਕਮ ਕਿਹਾ, ਜਿਹਨੂੰ ਭਾਣਾ ਕਿਹਾ, ਉਹ ਨਿਯਮਾਂ ਅਨੁਸਾਰ ਹੀ ਜੀਵ ਸੰਸਾਰ ਚ ਆਉਂਦਾ ਹੈ ਤੇ ਉਹਨਾਂ ਨਿਯਮਾਂ ਅਨੁਸਾਰ ਹੀ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਜਾਏਗਾ ਨਾ, ਜਾਂ ਜਦੋਂ ਕੋਈ ਵੀ ਜਾਂਦਾ ਹੈ, ਜਮ ਦੁਆਰ ਜਬ ਪੂਛਸ ਬਬਰੇ, ਧਰਮਰਾਜ ਦੇ ਬੂਹੇ ਤੇ ਉਹਦੀ ਹਜ਼ੂਰੀ 'ਚ ਜਦੋਂ ਪੁੱਛਿਆ ਜਾਣਾ, ਤਬ ਕਿਆ ਕਹਿਸ ਮੁਕੰਦਾ, ਕਹਿੰਦੇ ਉਦੋਂ ਮੁਕੰਦ ਜਿਹੜਾ ਮਾਲਕ ਹੈ, ਕਹਿੰਦੇ ਕੀ ਕਹੂਗਾ ਕਿ ਤੂੰ ਦਿਲੋਂ ਤਾਂ ਜੁੜੇ ਹੀ ਨਾ, ਦਿਲੋਂ ਤਾਂ ਭਗਤੀ ਕੀਤੀ ਨਾ, ਲੋਕ ਦਿਖਾਵੇ ਖਾਤਰ, ਮਾਇਆ ਖਾਤਰ ਪਹਿਨਿਆ ਪਚਰਿਆ ਸਾਰਾ ਕੁਝ, ਉਹਨੂੰ ਤਾਂ ਕਦੇ ਚੇਤਾ ਹੀ ਨਹੀਂ ਕੀਤਾ ਜਿਹਦਾ ਨਾਂ ਲੈਂਦੇ ਆ। ਕਹਿੰਦੇ ਇਹ ਤੇਰੇ ਨਾਲ ਹੋਣਾ ਹੈ ਤੇ ਸਾਡੇ ਤਾਂ ਹਰ ਵੇਲੇ ਅੰਦਰ ਵਸਦਾ ਅੰਗ ਸੰਗ ਹੈ। ਆ ਤੈਨੂੰ ਦੱਸੀਏ, ਤੁਸੀਂ ਸਮਾਜ ਦੇ ਮੁਖੀ ਬਣ ਕੇ ਵਿਚਰਦੇ ਹੋ ਉਹਦੇ ਨਾਂ ਤੇ, ਗੋਬਿੰਦ ਦੇ ਨਾਂ ਤੇ, ਮੁਕੰਦ ਦੇ ਨਾਂ ਤੇ, ਕਿ ਅਸੀਂ ਮੁਖੀ ਹਾਂ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ, ਕਬਹੂ ਨਾ ਪਾਰ ਉਤਾਰ ਚਰਾਏ ਹੋ, ਕੈਸੇ ਖਸਮ ਹਮਾਰੇ। ਕਹਿੰਦੇ ਤੁਸੀਂ ਸਾਡੇ ਮੁਖੀ ਬਣੇ ਹੋ ਸਮਾਜ ਦੇ, ਬ੍ਰਾਹਮਣ ਜਗਤ ਦਾ ਗੁਰੂ ਕਹਾਉਂਦਾ, ਤੁਸੀਂ ਗੁਰੂ ਰੂਪ ਬਣਿਓ, ਸਾਨੂੰ ਤੁਸੀਂ ਮਗਰ ਲਾਇਆ, ਅਸੀਂ ਗਊਆਂ ਵਾਂਗ ਤੁਹਾਡੀ ਗੱਲ ਮੰਨਦੇ ਹਾਂ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ, ਤੁਸੀਂ ਰਾਖੇ ਬਣੇ ਹੋਏ ਹੋ ਗਿਆਨ ਦੇਣ ਦੇ, ਧਿਆਨ ਵੰਡਣ ਦੇ, ਅੱਗੇ ਲਿਜਾਣ ਦੇ, ਵਿੱਦਿਆ ਦਾਨ ਕਰਨ ਦੇ। ਕਹਿੰਦੇ ਕਬਹੂ ਨਾ ਪਾਰ ਉਤਾਰ ਚਰਾਏ ਹੋ, ਸਾਨੂੰ ਤਾਂ ਕਦੇ ਪਾਰ ਉਤਾਰਾ ਕੀਤਾ ਹੀ ਨਹੀਂ ਤੁਸੀਂ, ਕੋਈ ਚੰਗੀ ਗੱਲ ਸਮਝਾਈ ਨਹੀਂ। ਕੈਸੇ ਖਸਮ ਹਮਾਰੇ, ਕਦੇ ਵਿੱਦਿਆ ਦਾਨ ਸਾਨੂੰ ਦਿੱਤਾ ਹੀ ਨਹੀਂ, ਸਾਡਾ ਤਾਂ ਦਾਖਲਾ ਹੀ ਬੰਦ ਕਰਤਾ ਗੁਰੂਕੁਲਾਂ ਚੋਂ, ਸਾਡੇ ਕੋਲ ਤਾਂ ਉਹ ਪਹੁੰਚਣ ਹੀ ਨਹੀਂ ਦਿੱਤਾ ਰਾਮ ਨਾਮ, ਸਾਡੇ ਤਾਂ ਹਿਰਦੇ ਚ ਆਉਣ ਹੀ ਨਹੀਂ ਦਿੱਤਾ। ਇਹ ਤਾਂ ਕਿਰਪਾ ਕੀਤੀ ਹੈ ਸਾਡੇ ਗੁਰੂ ਜਨਾਂ ਨੇ, ਰਹਿਮਤ ਕੀਤੀ ਹੈ ਪਰਮਾਨੰਦ ਨੇ, ਜਿਹਨੇ ਲੜ ਲਾਇਆ, ਜਿਹਨੇ ਦੱਸਿਆ। ਤੂੰ ਬਾਹਮਣ ਮੈਂ ਕਾਸੀ ਕਾ ਜੁਲਹਾ, ਬੁੱਝੋ ਮੋਰ ਗਿਆਨਾ। ਕਹਿੰਦੇ ਆ ਵਰਨਾਂ ਦੇ ਹਿਸਾਬ ਨਾਲ ਤਾਂ ਤੂੰ ਉੱਤਮ ਹੈ, ਤੂੰ ਬਾਹਮਣ ਹੈ, ਤੁਹਾਡੇ ਹਿਸਾਬ ਨਾਲ ਤਾਂ ਮੈਂ ਇੱਕ ਜੁਲਾਹਾ ਹੈ। ਤੂੰ ਬਾਹਮਣ ਮੈਂ ਕਾਸੀ ਕਾ ਜੁਲਹਾ, ਬੂਝੋ ਮੋਰ ਗਿਆਨਾ। ਕਹਿੰਦੇ ਮੈਨੂੰ ਤੇਰੇ ਜਿੰਨਾ ਗਿਆਨ ਤਾਂ ਹੋ ਨਹੀਂ ਸਕਦਾ, ਪਰ ਕਰ ਮੇਰੇ ਨਾਲ ਗੱਲ ਬੁੱਝ।
ਆ ਉਹਦੇ ਤੇ ਗੱਲ ਕਰੀਏ ਜਿਸ ਗੋਬਿੰਦ ਦੀ ਖਾਤਰ ਅਸੀਂ ਸਾਰਾ ਕੁਝ ਕਰਦੇ ਹਾਂ। ਤੁਮ ਤੋ ਜਾਚੇ ਭੂਪਤ ਰਾਜੇ, ਹਰ ਸੋ ਮੋਰ ਧਿਆਨਾ। ਇੱਕ ਗੱਲ ਹੈ, ਤੂੰ ਵੱਡਾ ਹੋ ਸਕਦਾ ਹੈ, ਤੂੰ ਬਾਹਮਣ ਹੋ ਸਕਦਾ ਹੈ, ਤੂੰ ਰਾਜਾ ਹੋ ਸਕਦਾ ਹੈ, ਭੂਪਤ ਹੋ ਸਕਦਾ, ਰਾਜਿਆਂ ਭੂਪਤਾਂ ਨਾਲ ਤੇਰੀ ਯਾਰੀ ਹੋ ਸਕਦੀ ਹੈ, ਪਰ ਜਿੱਥੋਂ ਤੱਕ ਸਵਾਲ ਹਿਰਦੇ ਦਾ ਤੇ ਧਿਆਨ ਦਾ, ਸਾਥੋਂ ਤੂੰ ਜਿੱਤ ਨਹੀਂ ਸਕਦਾ। ਕਿਉਂਕਿ ਤੁਮ ਤੋਂ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ। ਉਹ ਹਰ ਜੀ ਦੇ ਵੱਲ ਮੇਰਾ ਧਿਆਨ ਹਰ ਵੇਲੇ ਆ, ਮੇਰੇ ਧਿਆਨ ਦੇ ਵਿੱਚ ਹਰ ਵੇਲੇ ਹਰ ਜੀ ਹੈ, ਮੇਰੇ ਅੰਗ ਸੰਗ ਹਰ ਵੇਲੇ ਗੋਬਿੰਦ ਹੈ, ਮੇਰੇ ਹਰ ਵੇਲੇ ਨਾਲ ਮੁਕੰਦ ਹੈ, ਉਹ ਨਾਰਾਇਣ ਹਰ ਵੇਲੇ ਨਾਲ ਹੈ, ਕਿਉਂਕਿ ਅਸੀਂ ਧਿਆਨ ਨਾਲ ਉਹਦੇ ਹੋ ਚੁੱਕੇ ਹਾਂ। ਅਸੀਂ ਬਾਹਰੋਂ ਨਹੀਂ ਖੋਜਿਆ, ਅੰਦਰੋਂ ਪਾਇਆ। ਤੇ ਤੂੰ ਬਾਹਰ ਹੀ ਕਰਦਾ ਜੋ ਵੀ ਕਰਦਾ ਹੈ। ਸਾਨੂੰ ਜੋ ਗੁਰੂ ਨੇ ਗਿਆਨ ਦਿੱਤਾ, ਜੋ ਸਾਧਨਾ ਕਰਵਾਈ ਹੈ ਕਿ ਜੋ ਕੁਝ ਆ ਘਰ 'ਚ ਹੀ ਹੈ, ਅੰਦਰ ਹੀ ਹੈ, ਤੇ ਅਸੀਂ ਅੰਦਰ ਗਏ ਹਾਂ ਤੇ ਅਸੀਂ ਗੋਬਿੰਦ ਦੇ ਚਰਨਾਂ 'ਚ ਧਿਆਨ ਲਾਇਆ, ਅਸੀਂ ਉਹ ਹਰ ਜੀ ਨੂੰ ਆਪਣੇ ਅੰਦਰੋਂ ਜਾਣਿਆ। ਆਓ ਫਿਰ ਅੱਗੇ ਦੇਖੀਏ। ਆਸਾ ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਸਾਚ ਕਰ ਹਮ ਗਾਠ ਦੀਨੀ, ਛੋੜ ਪਰਮ ਨਿਧਾਨੰ। ਬਾਬਾ ਮਾਇਆ ਮੋਹ ਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਕਬੀਰ ਸਾਹਿਬ ਫਰਮਾਨ ਕਰਦੇ ਆ, ਕਹਿੰਦੇ ਇਹ ਜੋ ਸੰਸਾਰ ਆ ਨਾ, ਜਿੱਥੇ ਅਸੀਂ ਇਸ ਵੇਲੇ ਆਏ ਹੋਏ ਆ, ਇਹ ਕਰਤੇ ਦੇ ਦਰ ਦੀ ਉਹ ਥਾਂ, ਉਹ ਧਰਤੀ ਹੈ ਜਿਹੜੀ ਮਰਨ ਧਰਮਾ ਧਰਤੀ ਹੈ। ਇਹਦਾ ਧਰਮ ਹੀ ਮਰਨਾ ਹੈ। ਇੱਥੇ ਜੋ ਆਇਆ ਸੋ ਚੱਲਸੀ। ਅਸੀਂ ਜਦੋਂ ਬੜੀ ਸ਼ਾਂਤੀ ਨਾਲ, ਸਕੂਨ ਨਾਲ ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਨੂੰ ਪੜ੍ਹਾਂਗੇ, ਸੁਣਾਂਗੇ, ਸਾਨੂੰ ਨਾ ਇੱਕ ਲੈਅ ਮਿਲਣੀ ਹੈ, ਇੱਕ ਰੌਂ ਥਿਆਉਣਾ, ਇੱਕ ਫਰੀਕੁਐਂਸੀ ਆ ਬਾਣੀ ਦੀ। ਜਦੋਂ ਸਾਡੀ ਸੁਰਤ ਉਹਦੇ ਨਾਲ ਜੁੜ ਜਾਂਦੀ ਆ ਨਾ, ਸਾਡੇ ਅੰਦਰ ਦੇ ਗਿਆਨ ਦੀਆਂ ਪੋਟਲੀਆਂ ਆਪੇ ਖੁੱਲ੍ਹਣ ਲੱਗ ਜਾਂਦੀਆਂ।
ਜਿਹਨੂੰ ਗੁਰਬਾਣੀ ਕਹਿੰਦੀ ਆ ਸਹਸਤਰਾਲ ਦੀਆਂ ਪੰਖੜੀਆਂ ਖਿੜਨੀਆਂ। ਪਾਤਸ਼ਾਹ ਕਹਿੰਦੇ ਜੱਗ ਇਹ ਸੰਸਾਰ, ਜੀਵਨ ਐਸਾ ਆ ਜਿਹੜਾ ਸਾਡੇ ਕੋਲ ਜੀਵਨ ਆ, ਸਭ ਤੋਂ ਵੱਡੀ ਜੇ ਕੋਈ ਦਾਤ ਹੈ ਦੁਨੀਆ ਤੇ ਉਹ ਜੀਵਨ ਹੈ। ਤੇ ਜੀਵਨ ਨੂੰ ਅਸੀਂ ਇਸ ਤਰ੍ਹਾਂ ਹੀ ਸਮਝ ਸਕਦੇ ਹਾਂ ਕਿ ਇਹ ਕਣ ਕਣ ਦੇ ਵਿੱਚ ਹੈ, ਕਰੰਟ ਵਾਂਗ ਹੈ। ਜਿਵੇਂ ਬਿਜਲੀ ਦਾ ਕਰੰਟ ਹੁੰਦਾ ਨਾ, ਇਹ ਕਰੰਟ ਵਾਂਗ ਪ੍ਰਾਣ ਊਰਜਾ ਕਣ ਕਣ ਵਿੱਚ ਹੈ। ਪੱਥਰਾਂ 'ਚ ਥੋੜ੍ਹੀ ਸੁਪਤ ਹੈ, ਬਨਸਪਤੀ 'ਚ ਹੋਰ ਜਾਗਰਤ ਹੈ, ਪਸ਼ੂਆਂ 'ਚ ਹੋਰ ਜ਼ਿਆਦਾ ਜਾਗਰਤ ਹੈ, ਮਨੁੱਖ 'ਚ ਬਹੁਤ ਜ਼ਿਆਦਾ ਜਾਗਰਤ ਹੈ। ਜਿਹੜਾ ਅੱਜ ਮਨੁੱਖ ਆ ਨਾ, ਇਹਨੇ ਹੌਲੀ ਹੌਲੀ ਪਰਮ ਮਨੁੱਖ ਬਣਨਾ ਹੈ, ਸੁਪਰਮੈਨ ਬਣਨਾ ਕਿਸੇ ਦਿਨ। ਜਿੰਨਾ ਕਿ ਇਹਦੇ ਕੋਲੇ ਜਾਗੀ ਹੋਈ ਹੈ ਜੀਵਨੀ ਸ਼ਕਤੀ, ਤੇ ਇੰਨੀ ਕੁ ਸ਼ਕਤੀ ਨਾਲ ਹੀ ਤੁਸੀਂ ਦੇਖ ਲਓ ਮਨੁੱਖ ਕਿੱਥੇ ਪਹੁੰਚ ਚੁੱਕਿਆ, ਕਿੱਡੀਆਂ ਕਿੱਡੀਆਂ ਖੋਜਾਂ ਕੀਤੀਆਂ ਹੋਈਆਂ, ਕਿੱਥੇ ਅੱਜ AI ਦਾ ਜ਼ਮਾਨਾ ਆ ਗਿਆ। ਅੱਜ ਤੋਂ 40-50 ਸਾਲ ਪਹਿਲਾਂ ਦੀਆਂ ਤੁਸੀਂ ਕਥਾ ਕਹਾਣੀਆਂ ਡਿਸਕੋਰਸ ਸੁਣੋ ਤਾਂ ਸਮਝ ਆਉਂਦੀ ਹੈ। ਉਦੋਂ ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਵੀ ਠਹਿਰੋ ਸਹੀ, ਤੁਸੀਂ ਤਾਂ ਵੇਖੋਗੇ ਆਹ ਕੁਛ ਹੋ ਜਾਣਾ। ਆ ਟੈਸਟ ਟਿਊਬ ਬੇਬੀ, ਉਦੋਂ ਤਾਂ ਐਂ ਲੱਗਦਾ ਸੀ ਵੀ ਕਿੱਡਾ ਝੂਠ ਕਹੀ ਜਾਂਦਾ ਜਦੋਂ ਕੋਈ ਕਹਿੰਦਾ ਸੀ ਵੀ ਐਂ ਕਿਵੇਂ ਹੋ ਸਕਦਾ, ਤੇ ਅੱਜ ਸਾਰਾ ਕੁਛ ਸਾਹਮਣੇ ਹੋ ਰਿਹਾ ਤੇ ਹਲੇ ਹੋਰ ਹੋਣਾ। ਕਿਉਂਕਿ ਜਿਵੇਂ ਜਿਵੇਂ ਵਿਗਿਆਨ ਨੇ ਜੀਵਨ ਨੂੰ ਜਾਣਨਾ ਹੈ, ਜੀਵਨ ਨੂੰ ਸਮਝਣਾ ਹੈ, ਇਹਦੇ ਮੂਲ ਨੂੰ ਸਮਝਣਾ ਹੈ, ਤੇ ਉਹ ਮੂਲ ਨੂੰ ਸਮਝ ਕੇ ਉਹ ਚੀਜ਼ਾਂ ਨੂੰ ਕਿਤੇ ਵੀ ਲਾ ਕੇ ਪੇਂਦ ਕੀਤਾ ਜਾ ਸਕਦਾ ਹੈ। ਇਹ ਹੋਣਾ ਸਾਡੇ ਸਾਹਮਣੇ ਹੋਣਾ ਹੈ। ਇਹ ਜਿਹੜਾ ਜੀਵਨ ਹੈ ਜਾਗਰਤ ਹੈ, ਤੇ ਸਾਡੇ ਅੰਦਰ ਵੀ ਜਿਹੜਾ ਜੀਵਨ ਹੈ, ਜੇ ਇਹਨੂੰ ਖਾਣ ਨੂੰ ਨਾ ਦੇਗੇ ਸਰੀਰ ਨੂੰ, ਇਹ ਹੌਲੀ ਹੌਲੀ ਖਤਮ ਹੋ ਸਕਦਾ ਹੈ। ਜਦੋਂ ਖਤਮ ਹੁੰਦਾ ਜਾਂ ਜਦੋਂ ਭੁੱਖ ਲੱਗਦੀ ਹੈ, ਸਰੀਰ ਬਿਲਕੁਲ ਕਾਨੇ ਵਰਗਾ ਹੋ ਜਾਂਦਾ ਹੈ। ਜਦੋਂ ਕਿਸੇ ਨੂੰ ਨਹੀਂ ਮਿਲਦਾ ਖਾਣ ਨੂੰ, ਤਾਂ ਤੁਸੀਂ ਦੇਖੋ ਉਹਨੂੰ ਖਾਣਾ ਦੇਣਾ ਸ਼ੁਰੂ ਕਰੋ ਵਧੀਆ ਤੋਂ ਵਧੀਆ, ਉਹ ਜੀਵਨ ਦੀ ਜਿਹੜੀ ਰੌਂ ਹੈ 5-10 ਦਿਨਾਂ 'ਚ, ਮਹੀਨੇ 'ਚ ਉਹਦੇ ਤੇ ਦਿਸਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਜੀਵਨ ਨੂੰ ਅਸੀਂ ਸਮਝਣਾ ਤੇ ਪਕੜਨਾ ਵੀ ਹੈ ਕੀ। ਪਾਤਸ਼ਾਹ ਕਹਿੰਦੇ ਜੱਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਕਹਿੰਦੇ ਲੰਘ ਆਏ ਰਿਹਾ ਜਿਵੇਂ ਸੁਪਨਾ ਹੁੰਦਾ, ਸਾਡੇ ਨਾਲੇ ਕੋਲ ਆ, ਸਾਨੂੰ ਪਤਾ ਅਸੀਂ ਜਿਉਂ ਰਹੇ ਹਾਂ, ਪਰ ਜਿੰਨਾ ਜਾਗਦੇ ਜਾਂਦੇ ਐਂ ਲੱਗਦਾ ਵੀ ਸੁਪਨਾ ਹੀ ਆ। ਕਦੇ ਧਿਆਨ ਮਾਰ ਕੇ ਦੇਖੋ ਜੋ ਲੰਘ ਗਿਆ, ਜੋ ਆਊਗਾ, ਕੀ ਸਿਸਟਮ ਆ ਤੇ ਹੁਣ ਕੀ ਹੋ ਰਿਹਾ। ਇੱਕ ਸੁਪਨੇ ਵਾਂਗ ਜਿਵੇਂ ਜਿਵੇਂ ਜਾਗਰਤੀ ਆਉਂਦੀ ਹੈ, ਹੋਸ਼ ਆਉਂਦਾ, ਇਹ ਸਾਰੇ ਕਾਸੇ ਦੇ ਕੜ ਪੱਟਣੇ ਸ਼ੁਰੂ ਹੁੰਦੇ ਆ ਸਾਹਮਣੇ। ਸਾਚ ਕਰ ਹਮ ਗਾਠ ਦੀਨੀ ਛੋੜ ਪਰਮ ਨਿਧਾਨ। ਕਹਿੰਦੇ ਸੁਪਨੇ ਵਾਂਗ ਕਿਉਂ ਲੱਗ ਰਿਹਾ? ਕਹਿੰਦੇ ਅਸੀਂ ਇਹਨੂੰ ਵੈਸੇ ਸੱਚ ਮੰਨਿਆ ਵੀ ਜੇ ਮੈਂ ਇੱਥੇ ਆ ਗਿਆ ਸ਼ਾਇਦ ਮੈਂ ਜਾਣਾ ਹੀ ਨਹੀਂ, ਤੇ ਇੱਕ ਕਿੱਡੀ ਵੱਡੀ ਘਟਨਾ ਘਟਦੀ ਹੈ ਸਾਡੇ ਨਾਲ ਕਿ ਅਸੀਂ ਨਿੱਕੇ ਜਿਹੇ ਬੱਚੇ ਦੇ ਰੂਪ ਚ ਆਉਣੇ ਆ, ਕਣ ਦੇ ਰੂਪ ਚ, ਦੇਂਦਿਆਂ ਦੇਂਦਿਆਂ ਵੱਡੇ ਹੁੰਦੇ ਜਾਂਦੇ ਆ ਤੇ ਦੇਂਦਿਆਂ ਦੇਂਦਿਆਂ ਇੱਕ ਮਨੁੱਖ ਬਣ ਜਾਂਦੇ ਆ, ਪੂਰਨ ਬੰਦਾ ਬਣ ਜਾਂਦੇ ਆ। ਦੇਂਦਿਆਂ ਦੇਂਦਿਆਂ ਸਾਡੇ ਸਾਹਮਣੇ ਜਾ ਰਹੀ ਹੈ ਦੁਨੀਆ। ਕਦੇ ਚਿੱਤ ਨਾਲ ਗੱਲ ਕਰਕੇ ਦੇਖਿਓ, ਇਹ ਹਾਂ ਹੀ ਨਹੀਂ ਕਹਿੰਦਾ, ਇਹ ਗੱਲ ਕਹਿੰਦੇ ਹੀ ਨਹੀਂ ਹਾਂ ਵੀ ਆਪਾਂ ਵੀ ਜਾਣਾ। ਜੇ ਇਹ ਗੱਲ ਕਹਦੇ, ਨਾਲ ਦੀ ਨਾਲ ਪ੍ਰਮਾਤਮਾ ਦੀ ਖੋਜ ਸ਼ੁਰੂ ਹੋ ਜੇ। ਫਿਰ ਚਿੱਤ ਨੂੰ ਇਹ ਵੀ ਪਤਾ ਲੱਗ ਜੇ ਕੀ ਪਤਾ ਕਦੋਂ ਜਾ ਵੜਨਾ, ਟਾਈਮ ਕਿੰਨਾ ਕਾ, ਹੋ ਸਕਦਾ ਆਖਰੀ ਦਿਨ ਹੀ ਹੋਵੇ। ਜੇ ਇੰਨਾ ਕੇ ਸੋਚਣ ਲੱਗ ਜੇ ਤਾਂ ਇਹ ਆਪਣੇ ਮੂਲ ਵੱਲ ਤੱਕਣ ਲੱਗ ਜੇ, ਜਿਹੜਾ ਕਰੰਟ ਹੈ, ਜਿਹੜੀ ਜੋਤ ਆ, ਜਿਹਨੂੰ ਜੋਤ ਸਰੂਪ ਕਿਹਾ, ਮਨ ਨੂੰ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਪਛਾਣਨ ਨੂੰ ਕਿਉਂ ਕਹਿੰਦੇ ਆ? ਜਿੱਦੇ ਸਾਡਾ ਮੂਲ ਪਛਾਣ ਚ ਆ ਜਾਂਦਾ, ਸਾਨੂੰ ਬੇਫਿਕਰੀ ਹੋ ਜਾਂਦੀ ਹੈ, ਕਿਉਂਕਿ ਸਾਡਾ ਮੂਲ ਬਹੁਤ ਬਰਾਟ ਹੈ। ਸਾਡਾ ਮੂਲ ਆ ਪਰਮ ਪਿਤਾ ਪਰਮਾਤਮਾ ਤੇ ਅਸੀਂ ਪਰਮਾਤਮਾ ਹੀ ਹਾਂ। ਬਸ ਅਸੀਂ ਭੁਲੇਖੇ ਚ ਆ ਜਿਹੜੀ ਸੰਨ ਚ ਗੰਢ ਪਾਈ ਹੋਈ ਹੈ, ਇਹਦਾ ਕਰਕੇ ਆਪਦੇ ਆਪ ਨੂੰ ਦੇਹੀ ਮੰਨੀ ਬੈਠੇ ਆ। ਮੂਲ ਸਾਡਾ ਜੀਵਨ ਹੈ ਜਿਹੜਾ ਕਣ ਕਣ ਦੇ ਵਿੱਚ ਫੈਲਿਆ ਵਾ। ਇੱਕ ਵਾਰੀ ਮੂਲ ਨਾਲ ਜੁੜ ਕੇ ਸਾਨੂੰ ਪਤਾ ਲੱਗੂ ਸਾਰੀ ਸ੍ਰਿਸ਼ਟੀ ਮੇਰਾ ਹੀ ਰੂਪ ਆ, ਮੈਂ ਹੀ ਹਾਂ। ਇਹ ਮਹਿਸੂਸ ਹੁੰਦਾ, ਇਹ ਮਹਿਸੂਸ ਹੋਣ ਵੇਲੇ ਆਨੰਦ ਦਿੰਦਾ, ਖੁਸ਼ੀਆਂ ਦਿੰਦਾ ਕਿ ਕਿੱਡਾ ਬਰਾਟ ਜੀਵਨ ਆ, ਕੀ ਕੁਛ ਹੋ ਰਿਹਾ, ਸਾਰਾ ਨਾਲ ਨਾਲ ਝਲਕਾਂ ਮਿਲਣ ਲੱਗ ਜਾਂਦੀਆਂ। ਪਾਤਸ਼ਾਹ ਕਹਿੰਦੇ ਪਰ ਅਸੀਂ ਉਲਟ ਕੀਤਾ ਵਾ, ਸਾਚ ਕਰ ਹਮ ਗਾਠ ਦੀਨੀ, ਇਹਨੂੰ ਸੱਚ ਮੰਨ ਕੇ ਗੱਠ ਬੰਨੀ ਬੈਠੇ ਆ ਵੀ ਸ਼ਾਇਦ ਇਹਨੇ ਆਈ ਰਹਿਣਾ। ਉਹ ਸਾਡਾ ਵਰਤਾਰਾ ਦੱਸਦਾ। ਜਦੋਂ ਅਸੀਂ ਇਹ ਇੱਥੋਂ ਵਾਲੀ ਮਾਇਆ ਨੂੰ ਸੱਚ ਸਮਝ ਕੇ ਜ਼ੁਲਮ ਕਰਦੇ ਆ, ਦੂਜਿਆਂ ਤੋਂ ਖੋਹਣੇ ਆ, ਦੂਜਿਆਂ ਤੇ ਮੁਕੱਦਮੇ ਕਰਦੇ ਆ, 24 ਘੰਟੇ ਕਲੇਸ਼ 'ਚ ਜਿਉਣਾ ਮਨਜ਼ੂਰ ਕਰ ਲੈਂਦੇ ਆ, ਜੀਵਨ ਨੂੰ ਨਰਕ ਬਣਾ ਲੈਂਦੇ ਆ, ਸਿਰਫ ਇਸ ਭੁਲੇਖੇ 'ਚ ਮੈਂ ਸਦਾ ਹੀ ਰੱਖਣਾ ਜਾਂ ਸਦਾ ਹੀ ਰਹਿਣਾ, ਰਹਿਣਾ ਇਹ ਹੈ ਨਹੀਂ, ਇਹਨੇ ਹੱਥੋਂ ਛੁੱਟ ਹੀ ਜਾਣਾ। ਤੇ ਜਦੋਂ ਹੀ ਅਸੀਂ ਇਹਨੂੰ ਹੱਥ 'ਚ ਫੜਦੇ ਹਾਂ, ਸਾਡੇ ਹੱਥ ਬਿਜੀ ਹੋ ਜਾਂਦੇ ਆ। ਤੇ ਜਿਹੜਾ ਪਰਮ ਨਿਧਾਨ ਸੀ, ਜਿਹੜਾ ਖੁੱਲ੍ਹਿਆਂ ਹੱਥਾਂ ਨਾਲ ਸਵੀਕਾਰ ਕੀਤਾ ਜਾ ਸਕਦਾ ਸੀ, ਜਿਹਦੇ ਲਈ ਹੱਥ ਬਾਹਾਂ ਖੋਲ੍ਹੀਆਂ ਜਾ ਸਕਦੀਆਂ ਸੀ, ਉਹ ਮੁੜ ਕੇ ਖੁੱਲ੍ਹਦੀਆਂ ਨਹੀਂ। ਕਿਉਂਕਿ ਜਦੋਂ ਕੋਈ ਹੱਥਾਂ ਨੂੰ ਬਿਜੀ ਕਰ ਲੈਂਦਾ, ਉਹ ਜੱਫੀ ਨਹੀਂ ਪਾ ਸਕਦਾ, ਉਹ ਹੱਥ ਨਹੀਂ ਹਿਲਾ ਸਕਦਾ, ਉਹ ਤਾੜੀ ਨਹੀਂ ਪਾ ਸਕਦਾ। ਤਾੜੀ ਜਾਗਰਤ ਜੀਵਨ ਦੀ ਨਿਸ਼ਾਨੀ ਹੈ। ਇਸ ਲਈ ਮਾਲਕ ਕਹਿੰਦੇ ਤੂੰ ਤਾਂ ਪਰਮ ਨਿਧਾਨ ਨੂੰ ਛੱਡ ਕੇ ਹੋਰ ਹੀ ਕੁਛ ਸੱਚ ਸਮਝ ਕੇ ਮਿੱਟੀ ਦੀਆਂ ਮੁੱਠੀਆਂ ਭਰੀ ਫਿਰਦਾ। ਬਾਬਾ ਮਾਇਆ ਮੋਹਿਤ ਕੀਨ, ਕਹਿੰਦੇ ਤੇਰੇ ਅੰਦਰ ਜਿਹੜਾ ਪਿਆਰ ਆ ਨਾ, ਇਹ ਮਾਇਆ ਦਾ ਬਣਾਇਆ ਹੋਇਆ ਜਿਹੜਾ ਸੰਸਾਰ ਹੈ, ਜਿਹੜਾ ਕਾਮਨਾਵਾਂ ਦਾ, ਆਸਾ ਤੇ ਤ੍ਰਿਸ਼ਨਾ ਦਾ, ਤੇਰਾ ਅਸਲੀ ਹਿੱਤ ਇਹਦੇ ਨਾਲ ਹੈ। ਆਹ ਗੱਲਾਂ ਵੀ ਤੂੰ ਉੱਤੋਂ ਉੱਤੋਂ ਕਰਦਾ ਵੀ ਮੈਨੂੰ ਆਹ ਮਿਲ ਜੇ, ਨਾਮ ਮਿਲ ਜੇ, ਮੈਂ ਕਰ ਲਾਂ। ਨਾਮ ਜਪਣ ਦਾ ਵੀ ਤੂੰ ਇਹ ਸੋਚਦਾ ਵੀ ਕਿਹੜਾ ਪਾਠ ਕਰੇ ਤੋਂ ਕੀ ਵਾਧਾ ਹੋਊ, ਕਿਵੇਂ ਕਾਰਜ ਹੋਣਗੇ। ਵੈਸੇ ਸਾਡਾ ਹੱਕ ਆ, ਅਸੀਂ ਕਰਨਾ ਹੈ, ਪਰ ਜਿਹੜਾ ਹਿੱਤ ਆ ਸਾਡਾ ਉਹ ਕਾਹਦੇ ਨਾਲ ਹੈ? ਪਾਤਸ਼ਾਹ ਕਹਿੰਦੇ ਹਿੱਤ ਨਾ ਮਾਇਆ ਨਾਲ ਲਾ। ਜੇ ਤੂੰ ਹਿੱਤ ਗੁਰੂ ਨਾਲ ਲਾ ਲੇ, ਪਿਆਰ ਤੇਰਾ ਗੁਰੂ ਨਾਲ ਪੈ ਜੇ, ਇਹ ਸਾਰਾ ਕੁਝ ਆਪੇ ਹੀ ਹੋਣਾ, ਫਿਰ ਸਾਰਾ ਕੁਝ ਗੁਰੂ ਦੇ ਹੱਥ ਹੈ। ਪਰ ਤੇਰਾ ਜਿਹੜਾ ਮੇਨ ਹਿੱਤ ਹੈ ਮਾਇਆ ਨਾਲ ਹੈ। ਬਾਬਾ ਮਾਇਆ ਮੋਹ ਹਿੱਤ ਕੀਨ, ਜਿਨ ਗਿਆਨ ਰਤਨ ਹਿਰਲੀਨ। ਮਾਇਆ ਨਾਲ ਹਿੱਤ ਹੋਣ ਕਰਕੇ ਤੇਥੋਂ ਖੁੰਝ ਕੀ ਕੀ ਰਿਹਾ, ਤੂੰ ਇਹ ਧਿਆਨ ਦੇ। ਪਰਮ ਗਿਆਨ ਆ ਜਿਹੜਾ, ਜਿਹਨੇ ਪ੍ਰਫੁੱਲਤਾ ਦੇਣੀ ਸੀ, ਜਿਹਨੇ ਪ੍ਰੇਮ ਰਸ ਦੇਣਾ ਸੀ, ਜਿਹਨੇ ਨਾਮ ਰਸ ਦੇਣਾ ਸੀ, ਵਿਵੇਕ ਬੁੱਧ, ਉਹ ਬਟਨ ਬੰਦ ਰਹਿ ਗਿਆ। ਤੈਥੋਂ ਤੇਰਾ ਸਾਰਾ ਹੀ ਜਿੰਨਾ ਸਰਮਾਇਆ ਸੀ ਉੱਚਾ, ਜਿਹਦੇ ਨਾਲ ਤੂੰ ਮਾਲਕ ਨਾਲ ਇੱਕਮਿਕ ਹੋ ਸਕਦਾ ਸੀ, ਉਹ ਖੋਹ ਲਿਆ। ਹੁਣ ਖੋਹਿਆ ਕਿਵੇਂ ਜਾਂਦਾ? ਹੁਣ ਸਾਡੇ ਸਾਹਮਣੇ ਜਿਵੇਂ ਕੋਈ ਵੀ ਪੋਸਟ ਆਉਂਦੀ ਹੈ, ਉਹ ਤੇ ਲਾਇਕ ਦਾ ਬਟਨ ਹੈ। ਅਸੀਂ ਜੇ ਉਹਨੂੰ ਲਾਇਕ ਕਰਾਂਗੇ ਤਾਂ ਅਸੀਂ ਅਨਲਾਇਕ ਨਹੀਂ ਕਰ ਸਕਾਂਗੇ। ਅਸੀਂ ਲਾਇਕ ਕਰਤਾ, ਉਹ ਲਾਇਕ ਮੰਨਿਆ ਜਾਣਾ। ਉਹਨੂੰ ਲਾਇਕ ਕਰ ਦੇਣਾ, ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹਨਾਂ ਨੇ ਉਵੇਂ ਰਹਿਣਾ। ਜੇ ਅਸੀਂ ਉਹਨੂੰ ਅਨਲਾਇਕ ਕਰਦੇ ਹਾਂ, ਫਿਰ ਦੂਜਾ ਪਾਸਾ ਰਹਿ ਗਿਆ। ਜਾਣੀ ਸਾਡੇ ਕੋਲ ਇੱਕੋ ਹੀ ਆ, ਅਸੀਂ ਇੱਕ ਵਾਰੀ ਕਰ ਸਕਦੇ ਹਾਂ ਜੋ ਕਰ ਸਕਦੇ ਹਾਂ। ਜੇ ਅਸੀਂ ਮਾਇਆ ਕੰਨੀ ਹਿੱਤ ਕਰਦੇ ਹਾਂ ਤਾਂ ਗਿਆਨ ਰਤਨ ਵਾਲੇ ਪਾਸੇ ਸਾਥੋਂ ਊਰਜਾ ਦਿੱਤੀ ਨਹੀਂ ਜਾਣੀ। ਅੱਧੋ ਅੱਧ ਇੱਥੇ ਹੁੰਦਾ ਨਹੀਂ, ਜਾਂ ਤਾਂ ਪੂਰਨ ਤੌਰ ਤੇ ਇੱਧਰ ਹੋਣਾ ਪੈਂਦਾ ਜਾਂ ਇੱਧਰ, ਜਾਂ ਲਾਇਕ ਜਾਂ ਅਣਲਾਇਕ। ਤੇ ਜੇ ਗਿਆਨ ਵਾਲੇ ਪਾਸੇ ਤੁਰਨਾ ਹੈ, ਮਾਇਆ ਵਾਲੇ ਪਾਸਿਓਂ ਇੱਕ ਵਾਰੀ ਸਟਾਪ ਲਾਉਣਾ ਪੈਣਾ ਹੈ। ਕਾਮਨਾਵਾਂ, ਭਾਵਨਾਵਾਂ ਗੁਰੂ ਨੇ ਜੋੜਨੀਆਂ ਪੈਣੀਆਂ। ਮੰਗ ਵੀ ਗੁਰੂ, ਜੋ ਕੁਛ ਕਰੂ ਵੀ ਗੁਰੂ, ਸਾਰਾ ਸਿਸਟਮ ਤਾਂ ਹੀ ਸਾਰੀ ਬਾਣੀ ਕਹਿੰਦੀ ਹੈ ਤੂੰ ਗੁਰੂ ਧਾਰ ਲਾ, ਤੂੰ ਗੁਰੂ ਵਾਲਾ ਹੋ ਜਾ। ਕਾਰਨ ਕੀ? ਗੁਰੂ ਧਾਰਨ ਨਾਲ ਬਰਾਟ ਸੰਸਾਰ ਖੁੱਲਦਾ ਤੇ ਗੁਰੂ ਹਰ ਤਰ੍ਹਾਂ ਦੀ ਬਖਸ਼ਿਸ਼ ਕਰਦਾ। ਗੁਰੂ ਨੂੰ ਪਤਾ ਤੈਨੂੰ ਕਿੱਥੇ ਕੀ ਚਾਹੀਦਾ, ਸਭ ਦੇਊਗਾ। ਪਰ ਤੂੰ ਇਸ ਭਰੋਸੇ ਨੂੰ ਛੱਡ ਕੇ ਖੁਦ ਮੁੱਠੀਆਂ ਭਰਨੀਆਂ ਚਾਹੁੰਦਾ ਹੈ, ਐਡੀਆਂ ਕਿੱਡੀਆਂ ਕਿੱਡੀਆਂ ਕੁ ਭਰ ਲੇਗਾ, ਕਿੰਨਾ ਕੁ ਚੱਕ ਲੇਗਾ? ਇੱਥੇ ਤਾਂ ਬੜਾ ਬਰਾਟ ਪਿਆ, ਬਹੁਤ ਕੁਛ ਹੈ। ਜਿਨ ਗਿਆਨ ਰਤਨ ਹਿਰ ਲੀਨ, ਤੇਰੇ ਮਾਇਆ ਦੇ ਮੋਹ ਨੇ ਤੈਥੋਂ ਗਿਆਨ ਖੋਹ ਲਿਆ, ਗਿਆਨ ਰੂਪੀ ਰਤਨ ਖੋਹ ਲਿਆ, ਤੈਥੋਂ ਚੁਰਾ ਲਿਆ। ਰਹਾਉ।
ਨੈਣ ਦੇਖ ਪਤੰਗ ਉਰਜੈ, ਪਸ ਨਾ ਦੇਖੈ ਆਗ। ਕਾਲ ਫਾਸ ਨਾ ਮੁਗਧ ਚਿਤੈ, ਕਨਕ ਕਾਮਨੀ ਲਾਗ।